ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਇੱਕ ਵਾਰ ਫੇਰ ਮੈਂ ਤੁਹਾਨੂੰ ਆਪਣੇ ਗਾਰਡਨ ਦੀ ਸੈਰ ਕਰਵਾਵਾਂ। ਅੱਜ ਹਵਾ ਚੱਲ ਰਹੀ ਹੈ ਤੇ ਜਿਹੜੀ ਹਵਾ ਚੱਲ ਰਹੀ ਹੈ ਚੰਗੀ ਲੱਗ ਰਹੀ ਹੈ, ਕਿਉਂਕਿ ਗਰਮੀ ਦੇ ਵਿੱਚ ਜਦੋਂ ਹਵਾ ਚੱਲਦੀ ਹੈ, ਭਾਵੇਂ ਉਹ ਗਰਮੀ ਹੋਵੇ, ਜਦੋਂ ਪਸੀਨਾ ਆਉਂਦਾ ਅਤੇ ਪਸੀਨੇ ਨੂੰ ਜਦੋਂ ਸੁਕਾਉਂਦੀ ਆ ਉਹ, ਤਾਂ ਠੰਡੀ ਹੋ ਕੇ ਸਾਨੂੰ ਆਰਾਮ ਦਿੰਦੀ ਹੈ। ਤਾਂ ਇਸ ਕਰਕੇ ਜਿਹੜੀ ਹਵਾ ਉਹ ਬੜੀ ਆਨੰਦਦਾਇਕ ਲੱਗ ਰਹੀ ਹੈ ਅੱਜ। ਅੱਜ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਪੰਛੀਆਂ ਦੇ ਆਲ੍ਹਣੇ ਅਤੇ ਕੁਛ ਜਿਹੜੇ ਤੁਸੀਂ ਮੇਰੀ ਬਗੀਚੀ ਨੂੰ ਤਾਂ ਜਾਣਦੇ ਹੋ, ਸਬਜ਼ੀਆਂ ਲੱਗੀਆਂ, ਫਲਾਵਰਸ ਲੱਗੇ ਹੋਏ ਆ। ਤਾਂ ਇਹ ਜਿਹੜੇ ਹੈਗੇ ਆ, ਅਸੀਂ ਜੈਸਮੀਨ ਦਾ ਦਰਖਤ ਹੈ, ਬਹੁਤ ਸੋਹਣਾ ਦਰਖਤ ਹੈ। ਸਰਦੀ ਦੇ ਵਿੱਚ ਇਹਦੇ ਪੱਤੇ ਜਿਹੜੇ ਹੈ ਉਹ ਸੰਤਰੀ ਅਤੇ ਪੀਲੇ ਰੰਗ ਦੇ ਹੋ ਜਾਂਦੇ ਆ, ਬਹੁਤ ਸੋਹਣਾ ਲੱਗਦਾ। ਅਤੇ ਇਹ ਜਿਹੜੇ ਆਲ੍ਹਣੇ ਹੈ, ਇਹ ਬਿੱਜੜਿਆਂ ਦੇ ਆਲ੍ਹਣੇ ਜਦੋਂ ਹਨੇਰੀ ਨਾਲ ਜਦੋਂ ਬਣਾ ਰਹੇ ਹੁੰਦੇ ਆ ਉਹ, ਜਾਂ ਅਧੂਰੇ ਆਲ੍ਹਣੇ ਹੁੰਦੇ ਆ, ਹਨੇਰੀ ਨਾਲ ਡਿੱਗ ਪੈਂਦੇ ਆ, ਤਾਂ ਉਹ ਅਸੀਂ ਚੁੱਕ ਕੇ ਇਸ ਦਰਖਤ ਨਾਲ ਟੰਗ ਦਿੰਦੇ ਹਾਂ। ਇਹਨਾਂ ਆਲ੍ਹਣਿਆਂ ਵਿੱਚ ਮੁਨੀਆਂ ਉਹ ਬੱਚੇ ਕੱਢਦੀਆਂ। ਬਹੁਤ ਸਾਰੇ ਆਲ੍ਹਣੇ ਜਿਹੜੇ ਉਹਨਾਂ ਨੇ ਇਹਨਾਂ ਨੂੰ ਰੈਣ ਬਸੇਰਾ ਬਣਾਇਆ ਹੋਇਆ। ਅਤੇ ਜਿਹੜੀ ਹੁਣ ਤੁਹਾਨੂੰ ਮੈਂ ਦਿਖਾਉਣੀ ਹੈ, ਦੇਸੀ ਚਿੜੀਆਂ ਵੀ ਇਹਦੇ ਵਿੱਚ ਕੋਸ਼ਿਸ਼ ਕਰਦੀਆਂ ਸੀ ਆਲ੍ਹਣਾ ਬਣਾਉਣ ਦੀ, ਪਰ ਉਹਨਾਂ ਨੂੰ ਪਸੰਦ ਨਹੀਂ ਆਇਆ ਸ਼ਾਇਦ। ਜ਼ਿਆਦਾ ਸੇਫ ਆਲ੍ਹਣਾ ਉਹਨਾਂ ਨੂੰ ਚਾਹੀਦਾ, ਪਤਾ ਨਹੀਂ ਕਿਉਂ ਇਹਦੇ ਵਿੱਚ ਦੇਸੀ ਚਿੜੀਆਂ ਨੇ ਕੋਈ ਆਲ੍ਹਣਾ ਆਪਣਾ ਨਹੀਂ ਬਣਾਇਆ। ਇਹਨਾਂ ਵਿੱਚ ਜਿਹੜਾ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਆਲ੍ਹਣਾ ਨਹੀਂ ਬਣਾਇਆ, ਉਹ ਇਹ ਹੈ ਕਿ ਇਹ ਇੱਕ ਜਿਹੜੇ ਆਲ੍ਹਣੇ ਟੰਗੇ ਹੈ, ਇਹ ਉਹਨਾਂ ਨੂੰ ਜਗ੍ਹਾ ਮਿਲ ਗਈ ਅਤੇ ਇਹਦੇ ਵਿੱਚ ਉਹ ਆਪਣੇ ਤਰੀਕੇ ਨਾਲ ਜਿਹੜੇ ਡੱਕੇ ਹੈ, ਤੀਲੇ ਹੈ ਜਾਂ ਰੂੰ ਦੇ ਖੰਭਾਂ ਦੇ ਟੁਕੜੇ ਲਿਆ ਕੇ ਇੱਥੇ ਆਪਣਾ ਵਿੱਚ ਆਪਣੇ ਹਿਸਾਬ ਨਾਲ ਇਹਨੂੰ ਜਿਹੜਾ ਹੈਗਾ ਉਹ ਬਣਾ ਲੈਂਦੇ ਆ ਵੀ ਕਿਸ ਤਰ੍ਹਾਂ ਦਾ ਅਸੀਂ ਆਲ੍ਹਣਾ ਬਣਾਉਣਾ, ਜੋ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ।
ਤਾਂ ਇਹ ਦੇਸੀ ਚਿੜੀਆਂ, ਬੜੀ ਖੁਸ਼ੀ ਹੁੰਦੀ ਹੈ ਜਦੋਂ ਦੇਸੀ ਚਿੜੀਆਂ ਨੂੰ ਅਸੀਂ ਫੇਰ ਦੇਖਦੇ ਹਾਂ ਕਿ ਇਹਨਾਂ ਦਾ ਫੇਰ ਆਗਮਨ ਹੋ ਚੁੱਕਿਆ। ਪਹਿਲਾਂ ਇਹ ਬਿਲਕੁਲ ਖਤਮ ਹੋ ਚੁੱਕੀਆਂ ਸੀ। ਆਹ ਦੇਖੋ, ਦੇਸੀ ਚਿੜਾ ਹੈ ਇਹ। ਅਤੇ ਇਹਨੇ ਕੀ ਕੀਤਾ ਵੀ ਅਸੀਂ ਇੱਥੇ ਆਉਂਦੇ ਸੀ। ਆ ਦੇਖੋ, ਜਿਹੜੇ ਸਾਡੇ ਪੋਰਚ ਦੇ ਵਿੱਚ ਸੁਰਾਖ ਹੈ, ਇਹਨਾਂ ਦੇ ਵਿੱਚ ਇਹ ਆਉਂਦੇ ਸੀ ਅਤੇ ਫਿਰ ਅਸੀਂ ਸਾਡੇ ਕੋਲ ਇਹ ਕੁਛ ਕੁ ਬਣਾਉਟੀ ਜਿਹੜੇ ਆਲ੍ਹਣੇ ਸੀਗੇ ਕੱਦੂ ਦੀ ਸ਼ੇਪ ਦੇ, ਕੱਦੂ ਵੀ ਟੰਗ ਸਕਦੇ ਹਾਂ ਅਸੀਂ ਇੱਥੇ। ਕੱਦੂ ਪੱਕ ਜੇ, ਉਹਦੇ ਵਿੱਚ ਸੁਰਾਖ ਕਰੋ, ਉਹਨੂੰ ਟੰਗ ਦਿਓ, ਉਹਦੇ ਵਿੱਚ ਵੀ ਆਲ੍ਹਣੇ ਬਣਾ ਲੈਂਦੀਆਂ। ਅਤੇ ਇਹਨਾਂ ਦੋਨਾਂ ਜਿਹੜੇ ਹੈਗੇ ਆਲ੍ਹਣੇ, ਇਹਨਾਂ ਵਿੱਚ ਇਹਨਾਂ ਨੇ ਤਿਣਕੇ ਰੱਖਣੇ ਸ਼ੁਰੂ ਕਰ ਦਿੱਤੇ ਹੈ ਅਤੇ ਆਪਣੇ ਹੁਣ ਬੱਚੇ ਕੱਢਣਗੇ ਇਹਦੇ ਵਿੱਚ। ਬੜੀ ਤੇਜ਼ੀ ਨਾਲ ਇਹ ਐਂਟਰ ਕਰ ਜਾਂਦੇ ਇਹਦੇ ਵਿੱਚ। ਹੁਣ ਮੈਂ ਵੀਡੀਓ ਬਣਾ ਰਹੀ ਸੀ ਤਾਂ ਬੜੀ ਤੇਜ਼ੀ ਨਾਲ ਆਇਆ, ਫੁਰਤੀ ਨਾਲ ਚਿੜਾ ਅਤੇ ਵਿੱਚ ਐਂਟਰ ਕਰ ਗਿਆ। ਉਹ ਚਿੜੀ ਬੈਠੀ ਹੈ ਸਾਹਮਣੇ, ਸ਼ਾਇਦ ਤੁਹਾਨੂੰ ਦਿਖਾਈ ਦੇ ਰਹੀ ਹੋਵੇ। ਆਹ ਦੇਖੋ, ਜਦੋਂ ਅਸੀਂ ਇਹਨਾਂ ਚਿੜੀਆਂ ਨੂੰ ਦੇਖਦੇ ਹਾਂ ਤਾਂ ਬਚਪਨ ਯਾਦ ਆ ਜਾਂਦਾ। ਜਦੋਂ ਬਚਪਨ ਦੇ ਵਿੱਚ, ਆਹ ਦੇਖੋ, ਆਹ ਚਿੜੀ ਆ ਗਈ। ਅਤੇ ਬਚਪਨ ਦੇ ਵਿੱਚ ਜਦੋਂ ਛੋਟੇ ਛੋਟੇ ਹੁੰਦੇ ਖੇਡਦੇ ਸੀ ਤਾਂ ਇਹ ਚਿੜੀਆਂ ਵੀ ਸਾਡੇ ਨਾਲ ਹੀ ਖੇਡਦੀਆਂ ਸੀ, ਬੋਲਦੀਆਂ ਸੀ ਸਾਰਾ ਦਿਨ। ਕਹਾਣੀਆਂ ਸਾਡੀਆਂ, ਬਾਤਾਂ ਇਹਨਾਂ ਚਿੜੀਆਂ ਦੇ ਉੱਤੇ ਆਧਾਰਿਤ ਨੇ, ਪੰਛੀਆਂ 'ਤੇ ਆਧਾਰਿਤ ਨੇ। ਤਾਂ ਇਹ ਜਿਹੜੀ ਚਿੜੀ ਹੈ, ਇਹ ਵੀ ਸਾਡੀਆਂ ਲੋਕ ਬਾਤਾਂ ਦਾ ਮੁੱਖ ਹਿੱਸਾ ਹੈ। ਬਹੁਤ ਸਾਰੀਆਂ ਬਾਤਾਂ ਇਸ ਚਿੜੀ ਦੇ ਉੱਤੇ ਬਣੀਆਂ ਹੋਈਆਂ, ਜਿਹੜੀਆਂ ਕਿ ਲੋਕ ਹੁਣ ਭੁੱਲ ਚੁੱਕੇ ਹੈ। ਔਰ ਇਹ ਸਾਡੀ ਤਰਾਸਦੀ ਹੈ ਕਿ ਅਸੀਂ ਆਪਣਾ ਸੱਭਿਆਚਾਰ, ਆਪਣਾ ਪੁਰਾਣਾ ਵਿਰਸਾ, ਸਾਡੀਆਂ ਜਿਹੜੀਆਂ ਲੋਕ ਕਹਾਣੀਆਂ, ਸਾਡੇ ਲੋਕ ਗੀਤ ਹੈ, ਉਹਨਾਂ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ। ਇਹ ਆਪਣੇ ਆਲ੍ਹਣੇ ਨੂੰ ਸੈੱਟ ਕਰ ਰਹੇ, ਵਿੱਚੋਂ ਤਿਣਕੇ ਲਿਆਂਦੇ ਇਹਨਾਂ ਨੇ ਅਤੇ ਜਿਹੜੇ ਤਿਣਕੇ ਉਹਨਾਂ ਨੂੰ ਫਿਰ ਸੈੱਟ ਕਰਦੇ। ਇਹਨਾਂ ਦਾ ਆਲ੍ਹਣਾ ਬੜਾ ਹੀ ਅਮੇਜ਼ਿੰਗ ਹੁੰਦਾ। ਉਹਦੇ ਵਿੱਚ ਪਹਿਲਾਂ ਇਹ ਘਾਹ ਦੇ ਡੱਕੇ ਲਿਆ ਕੇ ਰੱਖਦੇ ਆ, ਫਿਰ ਉਹਦੇ ਵਿੱਚ ਇਹ ਹੋਰ ਸੋਫਟ ਤਿਣਕੇ ਲਿਆਉਂਦੇ ਆ, ਮੁਲਾਇਮ, ਅਤੇ ਉਸ ਤੋਂ ਪਿੱਛੋਂ ਇਹ ਖੰਭ, ਰੂੰ, ਉਹਦੇ ਫੰਬੇ ਹੋ ਗਏ ਅਤੇ ਉਹਨੂੰ ਇੰਨਾ ਕੂਲਾ ਬਣਾ ਦਿੰਦੇ ਆ, ਵਿੱਚੋਂ ਇੰਨਾ ਸੋਫਟ ਬਣਾ ਦਿੰਦੇ ਆ ਕਿ ਜਿਹੜੇ ਇਹਨਾਂ ਦੇ ਬੱਚੇ ਆ ਉਹਨਾਂ ਨੂੰ ਕਿਸੇ ਕਿਸਮ ਦੀ ਤਕਲੀਫ ਨਾ ਹੋਵੇ। ਔਰ ਤੁਸੀਂ ਇਹ ਦੇਖੋ ਕਿ ਇਹਨਾਂ ਨੇ ਜਿਹੜਾ ਸਪੇਸ ਚੁਣਿਆ ਹੈ, ਥਾਂ ਚੁਣਿਆ ਹੈ, ਇਹ ਬੜਾ ਹੀ ਸੇਫ ਹੈ, ਕਿਉਂਕਿ ਇੱਥੇ ਬਿੱਲੀ, ਸੱਪ, ਕਿਸੇ ਕਿਸਮ ਦਾ ਇਹਨੂੰ ਖਤਰਾ ਨਹੀਂ ਹੈਗਾ। ਇਹ ਦੇਖੋ ਤੁਸੀਂ, ਅਤੇ ਇੱਕ ਜਣਾ, ਇੱਕ ਪਾਰਟਨਰ ਜਿਹੜਾ ਹੈਗਾ ਉਹ ਵਿੱਚੋਂ ਆਲ੍ਹਣੇ ਨੂੰ ਸੈੱਟ ਕਰ ਰਿਹਾ ਅਤੇ ਜਿਹੜੀ ਚਿੜੀ ਹੈ ਉਹ ਬੈਠੀ ਦੇਖ ਰਹੀ ਹੈ। ਉਹ ਵੇਟ ਕਰ ਰਹੀ ਹੈ ਕਿ ਜਦੋਂ ਉਹ ਬਾਹਰ ਆਊਗਾ ਫਿਰ ਅੰਦਰ ਜਾਊਗੀ, ਫਿਰ ਇਹ ਆਪਣੇ ਅਕੋਰਡਿੰਗ ਸੈਟਿੰਗ ਕਰੂਗੀ। ਲਓ, ਬਾਹਰ ਆ ਗਿਆ। ਉਹਨੇ ਆਪਣੀ ਸੈਟਿੰਗ ਕੀਤੀ ਆਲ੍ਹਣੇ ਦੀ, ਤਿਣਕਿਆਂ ਦੀ ਪੂਰੀ ਤਰ੍ਹਾਂ, ਅਤੇ ਉਹ ਦੇਖੋ ਹੁਣ ਬਾਹਰ ਆ ਗਿਆ। ਇਹਨਾਂ ਦੀ ਆਵਾਜ਼ ਬੜੀ ਸੋਹਣੀ ਲੱਗਦੀ ਹੈ। ਉਹ ਦੇਖੋ ਹੁਣ ਛੋਟਾ ਜਿਹਾ ਤਿਣਕਾ ਇਹਨੇ ਤੋੜਿਆ ਵੇਲ ਨਾਲੋਂ ਅਤੇ ਫਿਰ ਇਹਨੇ ਉਹ ਦੇਖੋ ਤੁਸੀਂ ਇਕੱਠੇ ਕਰ ਰਿਹਾ। ਇਹ ਛੋਟੇ ਛੋਟੇ ਫਾਈਬਰ ਇਕੱਠੇ ਕਰ ਰਿਹਾ, ਤਿਣਕੇ ਨਹੀਂ ਇਕੱਠੇ ਕਰ ਰਿਹਾ। ਵੇਲ ਦੇ ਨਾਲੋਂ ਜਿਹੜੇ ਤੇ ਸਟੈਮ ਦੇ ਨਾਲ ਦੇਖੋ ਤੁਸੀਂ, ਬਹੁਤ ਸੋਫਟ ਹੁੰਦੇ ਆ। ਦੇਖੋ, ਉਸ ਤਣੇ ਦੇ ਨਾਲੋਂ ਜਿਹੜੇ ਧਾਗੇ ਹੈ ਉਹ ਇਹਨੇ ਉਤਾਰੇ ਹੈ ਅਤੇ ਉਹ ਇਹ ਆਲ੍ਹਣੇ ਵਿੱਚ ਰੱਖ ਰਿਹਾ। ਬੜੀ ਮਿਹਨਤ ਕਰਦੇ ਆ ਆਪਣੇ ਬੱਚਿਆਂ ਖਾਤਰ। ਦੇਖੋ ਕਿੰਨੀ ਪਰਮਾਤਮਾ ਨੇ ਸੋਝੀ ਦਿੱਤੀ ਹੈ ਕਿ ਕਿਸ ਤਰ੍ਹਾਂ ਤੁਸੀਂ ਜਿਹੜੇ ਸੋਫਟ, ਉਹ ਦੇਖੋ ਫਿਰ ਇਹ ਵੇਲ ਦੇ ਨਾਲੋਂ ਬਹੁਤ ਸੋਫਟ ਜਿਹੜੇ ਫਾਈਬਰ ਉਹਦੇ ਉਤਾਰ ਕੇ ਅਤੇ ਆਲ੍ਹਣੇ ਵਿੱਚ ਲੈ ਕੇ ਜਾ ਰਿਹਾ। ਚਲੋ ਇਹ ਵੀ ਸੌਖੀ ਗੱਲ ਹੈ ਕਿ ਇਹਨੂੰ ਸਾਰਾ ਮਟੀਰੀਅਲ ਜਿਹੜਾ ਇਹਦੇ ਆਲ੍ਹਣੇ ਦੇ ਕੋਲ ਹੀ ਮਿਲ ਰਿਹਾ। ਇਹ ਨੇ ਰੇਨ ਲਿਲੀ। ਜਦੋਂ ਵੀ ਬੱਦਲ ਹੁੰਦੇ ਆ ਜਾਂ ਮੀਂਹ ਆਉਣਾ ਹੁੰਦਾ ਤਾਂ ਇਹ ਫਲਾਵਰਸ ਜਿਹੜੇ ਉਹ ਖਿੜ ਜਾਂਦੇ ਆ। ਅਤੇ ਇਹ ਰੇਨ ਇੰਡੀਕੇਟਰ ਹੈ ਨੈਚੁਰਲ, ਸਾਨੂੰ ਪਤਾ ਲੱਗ ਜਾਂਦਾ ਕਿ ਹੁਣ ਅਸਮਾਨ ਵਿੱਚ ਬੱਦਲ ਹੋਣਗੇ। ਜਿਵੇਂ ਕੱਲ੍ਹ ਅਸਮਾਨ ਦੇ ਵਿੱਚ ਬੱਦਲਵਾਈ ਸੀ, ਪਰਸੋਂ ਵੀ ਬੱਦਲਵਾਈ ਸੀ, ਤਾਂ ਇਹਦੇ ਵਿੱਚੋਂ ਜਿਹੜੇ ਫੁੱਲ ਆ ਉਹ ਨਿਕਲ ਆਏ। ਕੁਦਰਤ ਕਮਾਲ ਹੈ, ਬੜਾ ਕੁਛ ਪਿਆ ਕੁਦਰਤ ਦੇ ਵਿੱਚ ਜਿਹੜਾ ਮਨੁੱਖ ਦੀ ਸਮਝ ਤੋਂ ਬਾਹਰ ਹੈ। ਕਾਫੀ ਸਾਰੇ ਮੈਂ ਪਲਾਂਟ ਕੀਤੇ ਹੋਏ ਆ, ਧਰਤੀ ਵਿੱਚ ਹੀ ਲੱਗੇ ਹੋਏ ਆ, ਬਹੁਤ ਸੋਹਣੇ ਲੱਗਦੇ ਆ। ਅਤੇ ਇਹਦੀ ਇੱਕ ਕਿਸਮ ਹੈਗੀ ਆ ਇਹ ਯੈਲੋ, ਇਹਨੂੰ ਨਰਗਸ ਵੀ ਕਹਿ ਦਿੰਦੇ ਆ।
ਇਹ ਨੇ ਕੋਲੀਅਸ। ਕੋਲੀਅਸ ਜਿਹੜਾ ਉਹਨੂੰ ਅਸੀਂ ਟਾਹਣੀ ਕੱਟ ਕੇ ਤੇ ਜਿੰਨੇ ਮਰਜ਼ੀ ਪੌਦੇ ਬਣਾ ਸਕਦੇ ਹਾਂ। ਜਿਵੇਂ ਮੈਂ ਦੋ ਮੇਰੇ ਕੋਲ ਇਹ ਹੈ, ਇੱਕ ਉਹ ਲਗਾਇਆ ਸੀ ਨਵਾਂ ਤੇ ਇੱਕ ਅੱਜ ਇਹ ਨਵੀਂ ਟਾਹਣੀ ਲਗਾਈ ਇਹਦੀ ਕੱਟ ਕੇ। ਇਹ ਫਾਈਕਸ ਹੈ, ਬੌਨਸਾਈ ਕੀਤਾ ਹੋਇਆ। ਦੇਖੋ, ਧੁੱਪੇ ਪਹਿਲਾਂ ਰੱਖਿਆ ਸੀ ਸਰਦੀ ਵਿੱਚ ਇਹਨੂੰ, ਤੇ ਗਰਮੀ ਵਿੱਚ ਇਹ ਗਰਮੀ ਮਨਾ ਗਿਆ। ਹੁਣ ਇਹਨੂੰ ਛਾਵੇਂ ਕੀਤਾ ਹੋਇਆ ਤਾਂ ਦੇਖੋ ਫੁਟਾਰਾ ਫੇਰ ਸ਼ੁਰੂ ਹੋ ਗਿਆ ਇੱਥੇ। ਬਹੁਤ ਸੋਹਣਾ ਲੱਗਦਾ ਹੈ। ਫੁੱਟਬਾਲ ਲਿਲੀ ਦੇਖੋ ਖਿਲਿਆ ਹੋਇਆ ਔਰ ਬਹੁਤ ਹੀ ਪਿਆਰਾ ਲੱਗਦਾ ਹੈ। ਅੱਜ ਲਈ ਫਰੈਂਡਸ ਇੰਨਾ ਹੀ। ਅੱਜ ਮੈਂ ਤੁਹਾਨੂੰ ਸਿਰਫ ਚਿੜੀਆਂ, ਦੇਸੀ ਚਿੜੀਆਂ ਦੇ ਆਲ੍ਹਣਿਆਂ ਬਾਰੇ ਦੱਸਣ ਵਾਸਤੇ ਵੀਡੀਓ ਬਣਾਈ ਸੀ ਕਿ ਅਸੀਂ ਕਿਸ ਤਰ੍ਹਾਂ ਇਹਨਾਂ ਨੂੰ ਸਪੇਸ ਪ੍ਰੋਵਾਈਡ ਕਰ ਸਕਦੇ ਹਾਂ, ਜਿਵੇਂ ਕੱਦੂ ਰੱਖ ਸਕਦੇ ਹਾਂ, ਟੰਗ ਸਕਦੇ ਹਾਂ, ਜਾਂ ਅਸੀਂ ਕੋਈ ਗੱਤੇ ਦਾ ਡੱਬਾ ਲੈ ਸਕਦੇ ਹਾਂ, ਉਹਦੇ ਵਿੱਚ ਸੁਰਾਖ ਕਰਕੇ ਉਹ ਟੰਗ ਸਕਦੇ ਹਾਂ ਛੱਤ ਨਾਲ, ਤਾਂ ਕਿ ਆਪਣੇ ਆਲ੍ਹਣੇ ਬਣਾ ਸਕਣ ਅਤੇ ਇਸ ਪ੍ਰਜਾਤੀ ਨੂੰ ਅਸੀਂ ਖਤਮ ਹੋਣ ਤੋਂ ਬਚਾ ਸਕੀਏ। ਅੱਜ ਲਈ ਇੰਨਾ ਹੀ। ਕੱਲ੍ਹ ਨੂੰ ਕਿਸੇ ਹੋਰ ਨਵੇਂ ਟੌਪਿਕ, ਨਵੀਂ ਵੀਡੀਓ ਨਾਲ ਆਵਾਂਗੀ। Thanks for watching and take care.